ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹਨੇ ਆਪਣੇ ਨਾਲ ਬਹੁਤ ਸਾਰੇ ਜਾਨਵਰ ਰੱਖੇ ਹੋਏ ਸੀ। ਕਈ ਜਾਨਵਰ ਤਾਂ ਉਹਦੀ ਮਦਦ ਕਰਦੇ ਸੀ ਕੰਮਕਾਰ ਦੇ ਵਿੱਚ, ਕਈ ਜਾਨਵਰ ਉਹਨੇ ਆਪਣੇ ਸ਼ੌਂਕ ਲਈ ਰੱਖੇ ਹੋਏ ਸੀ। ਤੇ ਜਿਹੜੇ ਸ਼ੌਂਕ ਲਈ ਜਾਨਵਰ ਰੱਖੇ ਹੋਏ ਸੀ, ਉਹਨਾਂ ਦੇ ਵਿੱਚ ਸੀ ਇੱਕ ਬਹੁਤ ਸੋਹਣਾ ਖਰਗੋਸ਼ ਤੇ ਇੱਕ ਬਾਂਦਰ। ਉਹ ਕਦੇ-ਕਦੇ ਇਹਨਾਂ ਦੇ ਨਾਲ ਖੇਡਦਾ ਰਹਿੰਦਾ। ਇੱਕ ਦਿਨ ਉਹਦੇ ਦਿਮਾਗ 'ਚ ਆਇਆ ਕਿ ਇਹਨਾਂ ਦੋਨਾਂ ਦੇ ਵਿੱਚੋਂ ਜ਼ਿਆਦਾ ਅਕਲਮੰਦ ਕੌਣ ਹੈ? ਤਾਂ ਉਹਨੇ ਸੋਚਿਆ, ਮੈਂ ਕਿਵੇਂ ਪਤਾ ਕਰਾਂ ਕਿ ਬਾਂਦਰ ਜ਼ਿਆਦਾ ਅਕਲਮੰਦ ਹੈ ਜਾਂ ਖਰਗੋਸ਼ ਜ਼ਿਆਦਾ ਅਕਲਮੰਦ ਹੈ? ਤਾਂ ਉਹਨੇ ਕੀ ਕੀਤਾ ਕਿ ਇੱਕ ਖਾਲੀ ਥਾਂ ਦੇ ਵਿੱਚ ਛੋਟੇ-ਛੋਟੇ ਬਹੁਤ ਸਾਰੇ ਟੋਏ ਪੱਟ ਤੇ। ਬਹੁਤ ਸਾਰੇ ਟੋਏ ਪੱਟ ਕੇ ਉਹਨੇ ਆਪਣੇ ਖਰਗੋਸ਼ ਨੂੰ ਕਿਹਾ ਤੇ ਬਾਂਦਰ ਨੂੰ ਕਿਹਾ ਕਿ ਇਹਨਾਂ ਦੇ ਵਿੱਚ ਮੈਂ ਗਾਜਰ ਲੁਕੋਈ ਹੋਈ ਹੈ, ਹੁਣ ਇਹ ਸਾਰੇ ਟੋਇਆਂ ਦੇ ਵਿੱਚੋਂ ਕਿਸੇ 'ਚ ਵੀ ਹੋ ਸਕਦੀ ਹੈ, ਮੈਨੂੰ ਉਹ ਗਾਜਰ ਲੱਭ ਕੇ ਦਿਓ। ਜਿਹੜਾ ਮੈਨੂੰ ਲੱਭ ਕੇ ਦਊਗਾ, ਮੈਂ ਉਹਨੂੰ ਬਹੁਤ ਵਧੀਆ ਇਨਾਮ ਦਊਂਗਾ। ਹੁਣ ਖਰਗੋਸ਼ ਹੈ ਜਿਹੜਾ, ਉਹਨੇ ਤੇ ਬਾਂਦਰ ਨੇ ਦੇਖਿਆ ਕਿ ਉਹ ਟੋਏ ਤਾਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੀ। ਤਾਂ ਹੁਣ ਬਾਂਦਰ ਹੈ ਜਿਹੜਾ, ਉਹ ਤਾਂ ਦੇਖਣ ਸਾਰ ਹੀ ਆਲਸੀ ਸੀਗਾ, ਇੱਕ ਟੋਏ ਦੇ ਉੱਤੇ ਬੈਠ ਗਿਆ ਕਿ ਮੈਥੋਂ ਤਾਂ ਨਹੀਂ ਇੰਨੇ ਟੋਏ ਫਰੋਲੇ ਜਾਂਦੇ ਇੱਕ ਗਾਜਰ ਦੇ ਲਈ, ਕੀ ਇਨਾਮ ਮਿਲੂਗਾ, ਮੈਨੂੰ ਕੋਈ ਇਨਾਮ ਨਹੀਂ ਚਾਹੀਦਾ। ਖਰਗੋਸ਼ ਹੈ ਜਿਹੜਾ, ਉਹਨੇ ਸੋਚਿਆ ਕਿ ਇਨਾਮ ਤਾਂ ਚਲੋ ਮਿਲੇ ਨਾ ਮਿਲੇ, ਪਰ ਮਾਲਕ ਤਾਂ ਖੁਸ਼ ਹੋ ਜਾਊਗਾ ਨਾ ਕਿ ਉਹਨੇ ਮੈਨੂੰ ਲੱਭਣ ਲਈ ਕਿਹਾ ਤੇ ਮੈਂ ਲੱਭ ਕੇ ਲੈ ਕੇ ਜਾਵਾਂ ਗਾਜਰ। ਤਾਂ ਉਹਨੇ ਇੱਕ ਪਾਸਿਓਂ ਸ਼ੁਰੂ ਕੀਤੇ ਸਾਰੇ ਦੇ ਸਾਰੇ ਟੋਏ ਫਰੋਲਣੇ, ਮਿੱਟੀ ਕੱਢ ਕੱਢ ਕੇ ਦੇਖਦਾ ਹਰ ਇੱਕ ਟੋਏ ਦੇ ਵਿੱਚ ਕਿਸੇ ਦੇ ਵਿੱਚ ਗਾਜਰ ਹੈ ਕਿ ਨਹੀਂ ਹੈ। ਇਸ ਤਰ੍ਹਾਂ ਨਾਲ ਉਹਨੂੰ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਸਾਰੇ ਟੋਏ ਫਰੋਲਦੇ ਫਰੋਲਦੇ ਉਹਨੂੰ ਕਿਤੋਂ ਗਾਜਰ ਨਾ ਮਿਲੀ। ਉਹ ਬੜਾ ਉਦਾਸ ਹੋਇਆ। ਉਹਨੇ ਕਿਹਾ, ਇਹ ਤਾਂ ਹੋ ਨਹੀਂ ਸਕਦਾ ਕਿ ਮਾਲਕ ਨੇ ਗਾਜਰ ਦੱਬੀ ਨਾ ਹੋਵੇ, ਜਦੋਂ ਉਹਨੇ ਕਿਹਾ ਕੱਢਣ ਨੂੰ ਤੇ ਇਹਦਾ ਮਤਲਬ ਗਾਜਰ ਤਾਂ ਕਿਤੇ ਹੈ। ਤਾਂ ਉਹਦੀ ਅਚਾਨਕ ਨਿਗਾਹ ਪਈ ਕਿ ਬਾਂਦਰ ਹੈ ਜਿਹੜਾ, ਉਹ ਵੀ ਤਾਂ ਇੱਕ ਟੋਏ ਦੇ ਉੱਤੇ ਬੈਠਾ ਸੀ। ਤਾਂ ਉਹਨੇ ਬਾਂਦਰ ਨੂੰ ਕਿਹਾ ਕਿ ਇੱਥੋਂ ਉੱਠ, ਮੈਂ ਦੇਖਣਾ ਹੈ ਕਿ ਇਸ ਟੋਏ ਦੇ ਵਿੱਚ ਗਾਜਰ ਹੈਗੀ ਹੈ ਕਿ ਨਹੀਂ। ਤਾਂ ਬਾਂਦਰ ਹੱਸਿਆ ਕਿ ਸਵੇਰ ਤੋਂ ਸ਼ਾਮ ਹੋ ਗਈ ਤੈਨੂੰ ਗਾਜਰ ਲੱਭਦੇ ਲੱਭਦੇ ਨੂੰ, ਇੰਨੇ ਸਾਰੇ ਟੋਇਆਂ ਚੋਂ ਨਹੀਂ ਲੱਭੀ, ਤੈਨੂੰ ਇਹਦੇ ਚੋਂ ਲੱਭੂਗੀ। ਚਲੋ ਫਿਰ ਵੀ ਉਹ ਪਾਸੇ ਹੋ ਗਿਆ ਤੇ ਖਰਗੋਸ਼ ਹੈ ਜਿਹੜਾ, ਜਦੋਂ ਉਹਨੇ ਉਹ ਟੋਇਆ ਪੱਟਿਆ ਤਾਂ ਉਹਦੇ ਵਿੱਚੋਂ ਗਾਜਰ ਲੱਭ ਗਈ। ਤਾਂ ਉਹ ਗਾਜਰ ਲੈ ਕੇ ਆਪਣੇ ਮਾਲਕ ਦੇ ਕੋਲ ਗਿਆ ਤਾਂ ਉਹਦਾ ਮਾਲਕ ਵੀ ਬਹੁਤ ਖੁਸ਼ ਹੋਇਆ। ਉਹਨੂੰ ਪਤਾ ਲੱਗ ਗਿਆ ਕਿ ਉਹਦਾ ਇਹ ਖਰਗੋਸ਼ ਹੈ ਜਿਹੜਾ, ਉਹ ਅਕਲਮੰਦ ਹੀ ਨਹੀਂ ਸੀ, ਮਿਹਨਤੀ ਵੀ ਸੀ। ਸਵੇਰ ਤੋਂ ਸ਼ਾਮ ਤੱਕ ਉਹਨੇ ਸਾਰੇ ਦੇ ਸਾਰੇ ਟੋਏ ਫਰੋਲੇ ਤੇ ਉਹ ਗਾਜਰ ਨੂੰ ਲੱਭ ਕੇ ਲੈ ਕੇ ਆਇਆ, ਕਿਉਂਕਿ ਉਹ ਆਪਣੇ ਮਾਲਕ ਦਾ ਵਫਾਦਾਰ ਸੀ।
ਜਦ ਕਿ ਬਾਂਦਰ ਉਹ ਇੱਕ ਥਾਂ ਤੇ ਬੈਠਾ ਰਿਹਾ, ਉਹਨੇ ਇੱਕ ਵੀ ਟੋਇਆ ਨਹੀਂ ਫਰੋਲਿਆ। ਹੁਣ ਬਾਂਦਰ ਵੀ ਸੋਚ ਰਿਹਾ ਸੀ ਕਿ ਕਮਾਲ ਦੀ ਗੱਲ ਹੈ, ਇਹਨੇ ਸਾਰਾ ਦਿਨ ਲਾਤਾ ਟੋਏ ਫਰੋਲਣ ਤੇ, ਕਿਤੋਂ ਇਹਨੂੰ ਗਾਜਰ ਨਹੀਂ ਲੱਭੀ, ਤੇ ਲੱਭੀ ਵੀ ਕਿੱਥੋਂ? ਉਸ ਟੋਏ ਤੋਂ ਜਿਹਦੇ ਉੱਤੇ ਮੈਂ ਬੈਠਾ ਹੋਇਆ ਸੀ। ਜੇ ਹੋਰ ਨਹੀਂ ਤਾਂ ਘੱਟੋ ਘੱਟ ਮੈਂ ਇਹੀ ਟੋਆ ਫਰੋਲ ਲੈਂਦਾ ਤਾਂ ਮੇਰੇ ਲਈ ਤਾਂ ਕਿੰਨਾ ਸੌਖਾ ਸੀ, ਮੈਨੂੰ ਗਾਜਰ ਲੱਭ ਜਾਣੀ ਸੀ ਤੇ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਮੈਂ ਕਿੰਨਾ ਸਿਆਣਾ ਬਣ ਜਾਣਾ ਸੀ। ਹੁਣ ਉਹ ਅਫਸੋਸ ਕਰ ਰਿਹਾ ਸੀ, ਪਰ ਹੁਣ ਕੁਛ ਨਹੀਂ ਸੀ ਹੱਥ ਆਉਣਾ। ਕਿਉਂ? ਕਿਉਂਕਿ ਸਿਰਫ ਦਿਮਾਗ ਹਰ ਥਾਂ ਕੰਮ ਨਹੀਂ ਆਉਂਦਾ, ਹਰ ਥਾਂ ਕੰਮ ਆਉਂਦੀ ਹੈ ਮਿਹਨਤ ਤੇ ਵਫਾਦਾਰੀ। ਕਿਉਂਕਿ ਹੁਣ ਖਰਗੋਸ਼ ਹੈ ਜਿਹੜਾ, ਉਹ ਆਪਣੇ ਮਾਲਕ ਦੀਆਂ ਨਜ਼ਰਾਂ 'ਚ ਚੰਗਾ ਸੀ, ਤੇ ਜਦ ਜਦ ਕਿ ਬਾਂਦਰ ਹੈ ਜਿਹੜਾ, ਉਸ ਨੂੰ ਉਹਦਾ ਮਾਲਕ ਹੈ ਜਿਹੜਾ ਉਹ ਬਹੁਤਾ ਸਿਆਣਾ ਨਹੀਂ ਸੀ ਸਮਝਦਾ ਤੇ ਉਹਦੇ ਨਾਲ ਬਹੁਤਾ ਖੇਡਦਾ ਵੀ ਨਹੀਂ ਸੀ। ਤਾਂ ਇਸ ਲਈ ਆਲਸ ਤਿਆਗੋ, ਆਪਣਾ ਕੰਮ ਹੈ ਜਿਹੜਾ ਉਹ ਕਰਨਾ ਸ਼ੁਰੂ ਕਰੋ। ਜ਼ਰੂਰੀ ਨਹੀਂ ਕਿ ਜੋ ਚੀਜ਼ ਬਹੁਤ ਦੂਰ ਹੈ ਅਸੀਂ ਉਹੀ ਪ੍ਰਾਪਤ ਕਰਨੀ ਹੈ, ਨੇੜਿਓਂ ਸ਼ੁਰੂਆਤ ਕਰ ਲਈਏ, ਹੋ ਸਕਦਾ ਇੱਥੇ ਹੀ ਕੁਛ ਪਿਆ ਹੋਵੇ। Thank you.